ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਗੱਲ ਕਰਦੇ ਹਾਂ ਮਿੱਤਰੋ ਵੱਡੇ ਮੇਲੇ ਦੀ, ਜਿੱਥੇ ਮਿੱਤਰੋ ਜੱਗੂ ਨੇ ਰੇਡਾਂ ਪਾਈਆਂ ਸੀ, ਜਿੱਥੇ ਸੀਲੂ ਨੇ ਰੇਡਾਂ ਪਾਈਆਂ ਸੀ ਮਿੱਤਰੋ। ਤਾਂ ਗੱਲ ਕਰਦੇ ਹਾਂ ਮਿੱਤਰੋ ਕਮਾਲਪੁਰੇ ਦੇ ਕਬੱਡੀ ਕੱਪ ਦੀ। ਤੇ ਪਹਿਲਾਂ ਮਿੱਤਰੋ ਕਮਾਲਪੁਰੇ ਦੇ ਕਬੱਡੀ ਕੱਪ ਤੇ ਦੋ ਕੱਪ ਹੁੰਦੇ ਹੁੰਦੇ ਸੀ, ਦੋ ਕਮੇਟੀਆਂ ਬਣੀਆਂ ਹੋਈਆਂ ਸੀਗੀਆਂ ਤੇ ਹੁਣ ਉਹ ਕਮੇਟੀ ਹੈ ਜਿਹੜੀ ਇੱਕ ਹੋ ਗਈ ਆ ਮਿੱਤਰੋ। ਵੱਡੀਆਂ ਗੱਲਾਂ ਹੋਣਗੀਆਂ ਮਿੱਤਰੋ ਇਸ ਕੱਪ ਦੇ ਉੱਪਰ, ਰਿਕਾਰਡ ਇਹ ਬਣਨਗੇ। ਕਮਾਲਪੁਰੇ ਦੇ ਕਬੱਡੀ ਕੱਪ ਦੇ ਉੱਪਰ ਨਵੇਂ ਜੌਂਡੀਅਰ ਟਰੈਕਟਰ ਦਿੱਤੇ ਜਾਣੇ ਨੇ ਦੋਸਤੋ। ਇਸ ਕੱਪ ਦੇ ਉੱਪਰ ਮਿੱਤਰੋ ਹਰ ਇੱਕ ਖਿਡਾਰੀ ਨੇ ਖੇਡਣਾ, ਹਰ ਇੱਕ ਟੌਪ ਦਾ ਰੇਡਰ, ਟੌਪ ਦਾ ਜਾਫੀ, ਹਰ ਇੱਕ ਹੀ ਖੇਡਣਾ ਦੋਸਤੋ। ਤੇ ਮਿੱਤਰੋ ਸੁਲਤਾਨ ਸ਼ਮਸਪੁਰ ਵਾਲਾ ਇਸ ਕੱਪ ਦੇ ਉੱਪਰ ਉਹਦੀ ਵਾਪਸੀ ਹੋਣ ਜਾ ਰਹੀ ਹੈ। ਕਮਾਲਪੁਰੇ ਦੇ ਕਬੱਡੀ ਕੱਪ ਦੇ ਉੱਪਰ ਮਿੱਤਰੋ ਸੁਲਤਾਨ ਸ਼ਮਸਪੁਰ ਵਾਲੇ ਨੇ ਖੇਡਣਾ। ਸੀਲੂ ਹੋਰੀ, ਜੱਗੂ ਹੋਰੀ ਮਿੱਤਰੋ, ਜੱਗੇ ਚਿੱਟੀ ਵਰਗੇ, ਸੁਖਮਨ ਬਿਆਸ, ਅਰਸ ਚੋਲੇ ਹੋਰੀ ਮਿੱਤਰੋ ਇਸ ਮੇਲੇ ਦੇ ਉੱਪਰ ਖੇਡਣਗੇ। ਮਿੱਤਰੋ ਟੀਮਾਂ ਦੀ ਗੱਲ ਕਰ ਲਈਏ, ਟੀਮਾਂ ਇਸ ਕੱਪ ਦੇ ਉੱਪਰ ਨੇ ਜਿਹੜੀਆਂ ਸਾਰੀਆਂ ਬੈਲੈਂਸ ਬਣੀਆਂ ਹੋਈਆਂ ਨੇ। ਐ ਨਹੀਂ ਹੈਗਾ ਕੋਈ ਸੀਲੂ ਦੀ ਟੀਮ ਤਕੜੀ ਆ, ਸਾਰੀਆਂ ਬੈਲੈਂਸ ਟੀਮਾਂ ਨੇਗੀਆਂ। ਸਾਰਿਆਂ ਦੇ ਵਿੱਚ ਇੱਕੋ ਜਿਹੇ ਰੇਡਰ, ਇੱਕੋ ਜਿਹੇ ਜਾਫੀ ਨੇ। ਐ ਨਹੀਂ ਹੈਗਾ ਵੀ ਇੱਕ ਟੀਮ ਦੇ ਵਿੱਚ ਤਕੜੇ ਜਾਫੀ ਹੋਣਗੇ ਜਾਂ ਤਕੜੇ ਰੇਡਰ ਹੋਣਗੇ ਮਿੱਤਰੋ, ਸਾਰੀਆਂ ਟੀਮਾਂ ਬੈਲੈਂਸ ਕਰੀਆਂ ਹੋਈਆਂ ਨੇ। ਜੱਗੇ ਚਿੱਟੀ ਵਾਲੇ ਦੀ ਟੀਮ, ਸੀਲੂ ਦੀ ਟੀਮ ਵੀ ਮਿੱਤਰੋ, ਜੱਗੂ ਦੀ ਟੀਮ ਵੀ, ਸਾਰੀਆਂ ਟੀਮਾਂ ਨੇ ਜਿਹੜੀਆਂ ਬੈਲੈਂਸ ਨੇ, ਚੋਟੀ ਚੋਟੀ ਦੀਆਂ ਟੀਮਾਂ ਬਣੀਆਂ ਹੋਈਆਂ ਨੇਗੀਆਂ ਸਾਰੀਆਂ। ਤੇ ਹੁਣ ਗੱਲ ਕਮੇਟੀ ਵਾਲਿਆਂ ਦੀ ਕਰਦੇ ਹਾਂ ਮਿੱਤਰੋ, ਕਮੇਟੀ ਵਾਲਿਆਂ ਨੇ ਤੇ ਪ੍ਰਸ਼ਾਸਨ ਨੇ ਕੀ ਕਿਹਾ ਇਸ ਕੱਪ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਿਡਾਰੀ ਤੇ ਦਰਸ਼ਕ ਵੀਰਾਂ ਨੂੰ ਸਾਡੀ ਹੱਥ ਬੰਨ੍ਹ ਕੇ ਅਪੀਲ ਹੈ, ਪ੍ਰਸ਼ਾਸਨ ਵੱਲੋਂ ਸਾਡਾ ਬਹੁਤ ਸਹਿਯੋਗ ਕੀਤਾ ਜਾ ਰਿਹਾ ਹੈ। ਦਰਸ਼ਕ ਵੀਰ ਤੇ ਖਿਡਾਰੀ ਵੀਰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਸਾਡੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਹੰਸਰਾ ਤੇ ਮੌਜੂਦਾ ਸਰਪੰਚ ਮਨਦੀਪ ਸਿੰਘ ਜੀ ਹੰਸਰਾ ਵੱਲੋਂ ਹੱਥ ਬੰਨ੍ਹ ਕੇ ਸਾਡੀ ਸਮੁੱਚੀ ਐਸੋਸੀਏਸ਼ਨ ਵੱਲੋਂ ਆਪ ਜੀ ਨੂੰ ਬੇਨਤੀ ਹੈ ਕਿ 5 ਵਜੇ ਤੱਕ ਅਸੀਂ ਮੈਚ ਸਮਾਪਤ ਕਰਨੇ ਆ 31 ਤਰੀਕ ਜਨਵਰੀ ਨੂੰ। ਖਿਡਾਰੀ ਵੀਰਾਂ ਨੂੰ ਬੇਨਤੀ ਹੈ ਵੀ 11 ਵਜੇ ਠੀਕ ਗਰਾਊਂਡਾਂ 'ਚ ਤੁਸੀਂ ਪਹੁੰਚੋ। ਆਪਾਂ ਪ੍ਰਸ਼ਾਸਨ ਦਾ ਸਾਥ ਦਈਏ, ਕਿਉਂਕਿ ਕੋਈ ਮੰਦਭਾਗੀ ਘਟਨਾ ਨਾ ਵਰਤੇ। ਇਸ ਲਈ ਆਪਣਾ ਨਿੱਜੀ ਫਰਜ਼ ਹੈ, ਜੇ ਤੁਸੀਂ ਚਾਹੁੰਦੇ ਹੋ ਵੀ Kabaddi ਲੰਮਾ ਸਮਾਂ ਲੋਕ ਇਹਨੂੰ ਪਿਆਰ ਕਰਦੇ ਰਹਿਣ, ਤਾਂ ਤੁਸੀਂ ਵੀ ਪ੍ਰਸ਼ਾਸਨ ਦਾ ਤੇ ਸਮੁੱਚੀਆਂ ਕਲੱਬਾਂ ਦਾ ਖਿਡਾਰੀ ਵੀਰ ਸਾਥ ਦਿਓ, ਤਾਂ ਕਿ ਤੁਹਾਤੋਂ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਪੀੜ੍ਹੀ ਆ ਸਾਡੀ ਨਵੀਂ, ਤੁਹਾਤੋਂ ਕੋਈ ਵਧੀਆ ਸੇਧ ਲੈ ਕੇ ਉਹ ਵੀ ਆਪਣੇ ਜੀਵਨ 'ਚ ਤਰੱਕੀਆਂ ਕਰੇ। ਤੁਹਾਨੂੰ ਹੱਥ ਬੰਨ੍ਹ ਕੇ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਉਸ ਤੋਂ ਬਾਅਦ ਜੇ ਕੋਈ ਲੇਟ ਹੋਇਆ, ਫਿਰ ਅਸੀਂ ਮੈਚ ਅਗਲੇ ਦਿਨ ਕਰਾਉਣੇ ਆ। ਇਸ ਲਈ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰੋ।
ਇਹੀ ਸਾਡਾ ਤੁਹਾਡੇ ਲਈ ਸ਼ੁਭ ਕਾਮਨਾਵਾਂ ਵੀ ਤੁਸੀਂ ਜ਼ਿੰਦਗੀ 'ਚ ਤਰੱਕੀ ਕਰੋ, ਖੁਸ਼ਹਾਲੀ ਹੋਵੇ ਤੁਹਾਡੇ ਜੀਵਨ 'ਚ ਤੇ ਤੁਸੀਂ ਵੀਰ ਬਣੇ, ਇਹ ਬੇਨਤੀ ਨੂੰ ਪ੍ਰਵਾਨ ਕਰੋ ਜੀ। ਸਮੁੱਚੇ ਪ੍ਰਸ਼ਾਸਨ ਵੱਲੋਂ ਤੇ ਸਾਡੀ ਗ੍ਰਾਮ ਪੰਚਾਇਤ ਵੱਲੋਂ, ਕਲੱਬ ਵੱਲੋਂ ਆਪ ਜੀ ਨੂੰ ਵਾਰ-ਵਾਰ ਇਹੀ ਅਪੀਲ ਹੈ। ਦਰਸ਼ਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਕਮੈਂਟ ਕਰਿਆ ਕਰੋ ਇਹ ਚੀਜ਼ਾਂ ਤੇ, ਖਿਡਾਰੀਆਂ ਨੂੰ ਕਿਹਾ ਕਰੋ ਵੀ ਟਾਈਮ ਸਿਰ ਆਓ, ਟਾਈਮ ਸਿਰ ਆਪਣੇ ਆਪਣੇ ਘਰਾਂ ਨੂੰ ਜਾਓ। ਤੁਹਾਡੇ ਘਰੇ ਤੁਹਾਡੇ ਬੱਚੇ, ਤੁਹਾਡੀਆਂ ਮਾਵਾਂ, ਬਜ਼ੁਰਗ ਆਪਾਂ ਨੂੰ ਹਰੇਕ ਨੂੰ ਉਡੀਕ ਰਹੇ ਆ। ਜ਼ਿੰਦਗੀ ਨਾਲੋਂ ਕੋਈ ਚੀਜ਼ ਕੀਮਤੀ ਨਹੀਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਤੁਸੀਂ ਨੇ ਸੁਣੀ ਲਿਆ ਕਮੇਟੀ ਵਾਲੇ ਵੀਰਾਂ ਨੇ ਤੇ ਪ੍ਰਸ਼ਾਸਨ ਨੇ ਕੀ ਕਿਹਾ ਕਿ ਠੀਕ 11 ਵਜੇ ਦੇ ਨੂੰ ਮੈਚ ਨੇ ਜਿਹੜੇ ਸਟਾਰਟ ਹੋ ਜਾਣਗੇ। 11 ਵਜੇ ਦੇ ਨੂੰ ਖਿਡਾਰੀ ਨੇ ਜਿਹੜੇ ਗਰਾਊਂਡ ਦੇ ਵਿੱਚ ਆਉਣੇ ਚਾਹੀਦੇ ਨੇ। ਮੈਚ 31 ਜਨਵਰੀ ਨੂੰ ਨੇ ਦੋਸਤੋ। ਕਮਾਲਪੁਰੇ ਦੇ ਵਿੱਚ ਵੱਡਾ ਮੇਲਾ ਹੋਣਾਗਾ। ਕਹਿੰਦੇ ਜੇ ਕੋਈ ਵੀ ਟੀਮ ਲੇਟ ਆਊਗੀ, ਉਹ ਟੀਮ ਦਾ ਇੰਤਜ਼ਾਰ ਨਹੀਂ ਕੀਤਾ ਜਾਊਗਾ, ਉਹ ਟੀਮ ਆ ਜਿਹੜੀ ਕੱਟ ਦਿੱਤੀ ਜਾਊਗੀ। ਠੀਕ ਕਹਿੰਦੇ 5 ਵਜੇ ਦੇ ਨੂੰ ਅਸੀਂ ਨੇ ਫਾਈਨਲ ਕਰਵਾਉਣਾਗਾ। ਜੇ ਕੋਈ ਵੀ ਟੀਮ ਜਾਂ ਕੋਈ ਵੀ ਮੈਚ ਆ ਜਿਹੜਾ ਲੇਟ ਹੁੰਦਾ 5 ਵਜੇ ਤੋਂ ਬਾਅਦ, ਕਹਿੰਦੇ ਅਸੀਂ ਅਗਲੇ ਦਿਨ ਕਰਾਵਾਂਗੇ, ਪਰ ਇਸ ਤੋਂ ਲੇਟ ਨਹੀਂ ਕਰਦੇ ਹੈਗੇ। ਇੱਕ ਚੰਗੀ ਸੋਚ ਵੀ ਆ ਦੋਸਤੋ, ਖਿਡਾਰੀਆਂ ਨੂੰ ਜਿਹੜਾ ਕਮੇਟੀਆਂ ਦਾ ਸਾਥ ਦੇਣਾ ਚਾਹੀਦਾ, ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਗਾ। ਤੇ ਦੇਖੋ ਮਿੱਤਰੋ, 31 ਜਨਵਰੀ ਨੂੰ ਕੀ ਬਣਦਾ ਗਾ। ਨਵੇਂ ਰਿਕਾਰਡ ਬਣਨੇ ਵੀ ਨੇ ਤੇ ਰਿਕਾਰਡ ਟੁੱਟਣੇ ਵੀ ਨੇ ਕਮਾਲਪੁਰੇ ਦੇ ਕਬੱਡੀ ਕੱਪ ਤੇ। ਹੁਣ ਤੱਕ ਮਿੱਤਰੋ ਇਹੋ ਜਿਹਾ ਕਬੱਡੀ ਕੱਪ ਹਜੇ ਆਇਆ ਨਹੀਂ ਹੈਗਾ। ਇਹ ਪਹਿਲਾ ਕਬੱਡੀ ਕੱਪ ਆ ਜਿਹਤੇ ਲਗਭਗ ਸਾਰੇ ਪਲੇਅਰ ਖੇਡਣੇ ਨੇ। ਹਰਿਆਣੇ ਦੀ ਕਰੀਮ ਖੇਡੂਗੀ, ਪੰਜਾਬ ਦੀ ਕਰੀਮ ਖੇਡੂਗੀ, ਸਾਰੇ ਲਗਭਗ ਪਲੇਅਰ ਇੱਥੇ ਖੇਡਣਗੇ ਦੋਸਤੋ। ਹੁਣ ਦੇਖਦੇ ਹਾਂ 31 ਜਨਵਰੀ ਦੀਆਂ ਉਡੀਕਾਂ ਨੇਗੀਆਂ, ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਆ ਮਿੱਤਰੋ 31 ਜਨਵਰੀ ਦਾ ਕਮਾਲਪੁਰੇ ਦੇ ਕਬੱਡੀ ਕੱਪ ਦਾ ਦੋਸਤੋ। ਪਿਛਲੀ ਵਾਰ ਵੀ ਰਿਕਾਰਡ ਬਣੇ ਨੇ ਦੋਸਤੋ, ਸੀਲੂ ਨੇ ਰੇਡਾਂ ਪਾਈਆਂ ਨੇ, ਜੱਗੂ ਨੇ ਰੇਡਾਂ ਪਾਈਆਂ ਨੇ, ਕਾਂਗੇ ਵਾਲੇ ਨੇ ਰੇਡਾਂ ਪਾਈਆਂ ਨੇ ਦੋਸਤੋ। ਪਿਛਲੀ ਵਾਰ ਰਿਕਾਰਡ ਬਣਿਆ ਜਿਹੜਾ ਅਜੇ ਤੱਕ ਨਹੀਂ ਟੁੱਟਿਆ। ਦੇਖੋ ਇਸ ਵਾਰੀ ਕੀ ਬਣਦਾ ਕਮਾਲਪੁਰੇ ਦੇ ਵੱਡੇ ਕਬੱਡੀ ਕੱਪ ਉੱਪਰ। ਇਹਦੇ ਚਿੱਟੀਆਂ ਨਿੱਕਰ ਵਾਲਿਆਂ ਨੇ ਵੀ ਵਾਪਸੀ ਕਰਤੀ ਆ ਦੋਸਤੋ, ਉਹ ਵੀ ਧੱਕ ਪਾਉਣਗੇ ਇਸ ਕਮਾਲਪੁਰੇ ਦੇ ਕਬੱਡੀ ਕੱਪ ਦੇ ਉੱਪਰ। ਤੇ ਦੇਖਦੇ ਆ ਮਿੱਤਰੋ ਕੀ ਬਣਦਾ। ਟੀਮਾਂ ਮਿੱਤਰੋ ਹਲੇ ਆਪਾਂ ਦੱਸ ਨਹੀਂ ਸਕਦੇ ਵੀ ਕਿਹੜੇ ਕਿਹੜੇ ਖਿਡਾਰੀ ਖੇਡਣਗੇ। ਲਗਭਗ ਖਿਡਾਰੀ ਤਾਂ ਸਾਰੇ ਹੀ ਖੇਡਣਗੇ, ਟੀਮਾਂ ਨਹੀਂ ਆਪਾਂ ਦੱਸ ਸਕਦੇ ਹੈਗੇ ਹਲੇ। ਕੋਈ ਖਿਡਾਰੀ ਕਿਹੜੀ ਟੀਮ 'ਚ ਸੈੱਟ ਹੋ ਜਾਂਦਾ ਤੇ ਕੋਈ ਕਿਹੜੀ ਟੀਮ ਦੇ ਵਿੱਚ ਸੈੱਟ ਹੋ ਜਾਂਦਾ। ਲਗਭਗ ਖਿਡਾਰੀ ਸਾਰੇ ਖੇਡਣਗੇ ਦੋਸਤੋ। ਤਾਂ ਮਿਲਦੇ ਆ ਮਿੱਤਰੋ ਨਵੀਂ ਵੀਡੀਓ ਦੇ ਨਾਲ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਮਿੱਤਰੋ ਤੁਹਾਡਾ ਕਿਹੜਾ ਪਸੰਦੀਦਾ ਪਲੇਅਰ Kabaddi ਦਾ, ਹਰਿਆਣੇ ਦਾ ਜਾਂ ਪੰਜਾਬ ਦਾ, ਦੱਸਿਓ ਜ਼ਰੂਰ ਕਮੈਂਟ ਕਰਕੇ ਦੋਸਤੋ। ਧੰਨਵਾਦ ਜੀ।